ਸਾਡੀਆਂ ਜਿਹੜੀਆਂ ਬੀਲੀ ਦੇ ਅਦਾਰੇ ਦੀਆਂ ਲਗਭਗ 16-17 ਜਹੇ ਬੰਦੀਆਂ ਨੇ ਮਲਾਜਮਾਨੀਆਂ ਤੇ ਪੈਨਸ਼ਨਰਾਂ ਦੀਆਂ ਉਹਨਾਂ ਦੇ ਸੱਦੇ ਤੇ ਇਹ ਅੱਜ ਦਾ ਜਿਹੜਾ ਰੋਸ ਧਰਨਾ ਸੀ ਜਾਂ ਰੋਸ ਮਾਰਚ ਆ ਉਹ ਕੀਤਾ ਗਿਆ ਇਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ ਵੀ ਆਏ ਆ ਉਹਨਾਂ ਦਾ ਕੇਡਰ ਵੀ ਆਇਆ ਅਸੀਂ ਸਭ ਤੋਂ ਪਹਿਲਾਂ ਤੇ ਉਹਨਾਂ ਸਭ ਦਾ ਧੰਨਵਾਦ ਕਰਦੇ ਆ ਜਿਹੜੇ ਸ਼ਿੰਗਰਚੀ ਲੋਕ ਨੇ ਉਹ ਉਹਨਾਂ ਨੇ ਖਤਰੇ ਨੂੰ ਪਾਪਦਿਆਂ ਇਸ ਅੱਜ ਦੇ ਰੋਸ ਧਰਨੇ ਦੇ ਵਿੱਚ ਜਿਹੜੀ ਆ ਉਹ ਭਰਵੀਂ ਛਮੂਲੀਅਤ ਵੀ ਕੀਤੀ ਆ ਔਰ ਸਬੋਧਨ ਕਰਦਿਆਂ ਇਹ ਠੋਕ ਮਾ ਜਾ ਕੇ ਸਰਕਾਰ ਨੂੰ ਕਿਹਾ ਕਿ ਇਹ ਜਿਹੜੀਆਂ ਜਾਇਦਾਦਾਂ ਵੇਚਣ ਦਾ ਤੁਹਾਡਾ ਇਹ ਫੈਸਲਾ ਬਹੁਤ ਮੰਦ ਭਗਾ ਪੰਜਾਬ ਵਿਰੋਧੀ ਆ ਪੰਜਾਬ ਨੇ ਤੁਹਾਨੂੰ ਬੜੇ ਚਾਵਾ ਨਾਲ ਮਲਾਰਾ ਨਾਲ ਚੁਣਿਆ 92 ਐਮਐਲਏ ਦੇਤੇ ਹੀ ਤੇ ਇਹ ਸਾਡੇ ਪੁਰਖਿਆਂ ਦੀਆਂ ਜਾਇਦਾਦਾਂ ਨੇ ਜਿਹੜੀਆਂ ਪੰਚਾਇਤਾਂ ਨੇ ਦਾਨ ਦਿੱਤੀਆਂ ਸੀ ਜਿਹੜੀਆਂ ਕਦੇ ਨਿੱਜੀ ਤੌਰ ਤੇ ਵੀ ਦਿੱਤੀਆਂ ਸੀ ਇਹ ਮਹਿਕਮੇ ਦੇ ਵਾਅਦੇ ਲਈ ਪਸਾਰੇ ਲਈ ਇਹ ਲੋਕਾਂ ਨੇ ਜਿਹੜੀਆਂ ਜਾਇਦਾਦਾਂ ਜ਼ਮੀਨਾਂ ਦਿੱਤੀਆਂ ਸੀ ਇਸ ਕੰਮ ਲਈ ਨਹੀਂ ਦਿੱਤੀਆਂ ਸਰਕਾਰ ਜਿਹੜੀ ਆ ਉਹਨੂੰ ਲੋਕ ਚੁਣਦੇ ਆ ਕਿ ਉਹ ਬਿਹਤਰ ਕੰਮ ਕਰੇ ਪੰਜਾਬ ਨੂੰ ਜਿਹੜਾ ਕਦੇ ਇਹ ਅਸੀਂ ਸਮਝਿਆ ਵੀ ਚੱਕੜ ਦੇ ਵਿੱਚ ਫਸਿਆ ਇਹਨੂੰ ਸਰਕਾਰ ਪੰਜਾਬ ਦੇ ਲੋਕਾਂ ਨੇ ਉਮੀਦ ਲਾਈ ਸੀ ਵੀ ਇਹ ਇਹ ਸਰਕਾਰ ਬਾਹਰ ਕੱਢ ਕੇ ਖੜੂਗੀ ਤਾਂ ਹੀ ਬਣਵੇਂ ਐਮਐਲਏ ਤੇ ਇਹ ਨਹੀਂ ਤੇ ਇਹਨਾਂ ਦੀ ਗਰਾਊਂਡ ਤੇ ਕਾਰਗੁਜ਼ਾਰੀ ਕੋਈ ਵੀ ਨਹੀਂ ਤੇ ਇਸ ਕਰਕੇ ਪੰਜਾਬ ਦੇ ਲੋਕ ਆ ਜਿਹੜੇ ਨਿਰਾਸ਼ ਨੇ ਇਸ ਸਰਕਾਰ ਦੀ ਕਾਰਗੁਜ਼ਾਰੀ ਤੋਂ ਇਹ ਭ੍ਰਿਸ਼ਟਾਚਾਰ ਵੀ ਹੋਏ ਆ ਇਹ ਜਾਇਦਾਦਾਂ ਵੇਚਣ ਦਾ ਵੀ ਮਾਮਲਾ ਹੋਈ ਆ ਇਹ ਰੇਤ mafia ਵੀ ਹੋਏ ਆ ਇਹ ਟ੍ਰਾਂਸਪੋਰਟ mafia ਵੀ ਹੋਏ ਆ ਦੱਸੋ ਸਰਕਾਰ ਨੂੰ ਅਸੀਂ ਸਮੂਹ ਜਿਹੜੇ ਅੱਜ ਇੱਥੇ ਸੰਘਰਸ਼ੀ ਲੋਕ ਆਏ ਉਹਨਾਂ ਦੀ ਤਰਫੋਂ ਕਹਿਣਾ ਚਾਹੁੰਦੇ ਆ ਕਿ ਇਹਦੇ ਤੇ ਮੁੜ ਵਿਚਾਰ ਕਰੋ ਇਹ ਜਾਇਦਾਦਾਂ ਭਾਵੇਂ ਐਗਰੀਕਲਚਰ ਯੂਨੀਵਰਸਿਟੀ ਦੀਆਂ ਹੁਣ ਭਾਵੇਂ ਮੰਡੀ ਬੋਰਡ ਦੀਆਂ ਹੁਣ ਭਾਵੇਂ ਵੱਖਰੇ ਵੱਖਰੇ ਦਾ ਰਿਆਂ ਦੀਆਂ ਹੁਣ ਪੀਐਸਪੀਸੀਐਲ ਦੀਆਂ ਹੁਣ ਤੇ ਬਿਜਲੀ ਨਿਗਮ ਦੀਆਂ ਜਿੰਨੀਆਂ ਨਹੀਂ ਇਹ ਜ਼ਿਆਦਾ ਤਾਂ ਨੇ ਇਹ ਜਿਹੜੇ ਮੰਤਰੀ ਸਾਹਿਬ ਨੇ ਸਾਡੇ ਮਾਨਯੋਗ ਸੰਜੀਵ अरोड़ा ਜੀ ਉਹਨਾਂ ਨੂੰ ਸਾਡੀ ਬੇਨਤੀ ਆ ਕਿ ਇਹ ਲੋਕ ਇਹਦਾ ਬ੍ਰਾਹਮਣਾਉਂਦੇ ਆ ਪੰਜਾਬ ਹੈ ਬਹੁਤ ਵੱਡੀ ਗਿਣਤੀ ਚ ਇੱਥੇ ਲੋਕ ਆ ਲੁਧਿਆਣੇ ਆ ਆ ਔਰ 9 ਤਰੀਕ ਨੂੰ ਅਸੀਂ ਕਰਨ ਕਰਨ ਜਾ ਰਹੇ ਆ 9 ਤਰੀਕ ਨੂੰ ਜਿੱਥੇ ਜਿਮਨੀ ਚੋਣ ਦੀਆਂ ਵੋਟਾਂ ਪੈਣੀਆਂ ਨੇ 11 ਤਰੀਕ ਨੂੰ 11 ਨਵੰਬਰ ਨੂੰ ਉੱਥੇ ਅਸੀਂ 9 ਤਰੀਕ ਨੂੰ ਬਹੁਤ ਵੱਡਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਸਰਕਾਰ ਦੇ ਖਿਲਾਫ ਔਰ ਉੱਥੇ ਜਾ ਕੇ ਲੋਕਾਂ ਨੂੰ ਦੱਸਾਂਗੇ ਕਿ ਇਹ ਤੁਹਾਡੀ ਵੋਟ ਦੇ ਹੱਕਦਾਰ ਨਹੀਂ ਕਿਉਂਕਿ ਇਹ ਪੰਜਾਬ ਨੂੰ ਆਏ ਸੀ ਰੰਗਲਾ ਬਣਾਉਣ ਤੇ ਬਣਾ ਦੇ ਲੱਗੇ ਆ ਪਹਿਲਿਆਂ ਨਾਲੋਂ ਵੀ ਮਾੜਾ ਕੰਗਲਾ ਕਰਜ਼ੇ ਤੇ ਕਰਜ਼ਾ ਕਰਜ਼ੇ ਤੇ ਕਰਜ਼ਾ ਚੁੱਕ ਕੇ ਇਹ ਕਰਜ਼ਾ ਲਾਊਗਾ ਕੌਣ ਅਸੀਂ ਭਗਵਾਨ ਜਮਾਨ ਦੀ ਸਰਕਾਰ ਨੂੰ ਕਹਣਾ ਚਾਹੁੰਦਾ ਕੌਣ ਲਾਊਗਾ ਕਰਜ਼ਾ ਇਹ ਜ਼ਮੀਨਾਂ ਵੇਚ ਕੇ ਤੁਸੀਂ ਇਹਦਾ ਕੰਮ ਚਲਾ ਲੋਗੇ ਆਪਣੀਆਂ ਰਾਜਸੀ ਲੋੜਾਂ ਪੂਰੀਆਂ ਕਰ ਲੋਗੇ ਪਰ ਇਹ ادارے ਦਾ ਕੀ ਬਣੂਗਾ ਲੋਕਾਂ ਦਾ ਦਾਰਾ ਆ ਅੱਛਾ ਗਰੀਬ ਸਿੰਘ ਸਾਹਿਬ ਆਪਣਾ ਜਿਲ੍ਹਾ ਤੁਹਾਡਾ ਦਾਰਾ ਸਰ ਜਿੰਨੀ ਜੋਰਾਂ ਤੇ ਨੌ ਦਾ ਜਿਹੜਾ ਇਖਟਾ ਉਹ ਕੀ ਪ੍ਰਭਾਵ ਛੱਡੇਗਾ ਦੇਖੋ ਅਸੀਂ ਪ੍ਰਭਾਵ ਲੋਕਾਂ ਨੇ ਲੈਣਾ ਹਾਂ ਅਸੀਂ ਤਾਂ ਉੱਥੇ ਲੋਕਾਂ ਨੂੰ ਇਹ ਕਹਿਣ ਜਾਣਾ ਇਹ ਸਰਕਾਰ ਦੀ ਨੀਤੀ ਠੀਕ ਨਹੀਂ ਹੈਗੀ ਸਰਕਾਰ ਦੀ ਨੀਤੀ 'ਚ ਬਹੁਤ ਫਰਕ ਆ ਸਰਕਾਰ ਕਹਿੰਦੀ ਕੁਝ ਆ ਤੇ ਕਰਦੀ ਕੁਝ ਆ ਇਸ ਕਰਕੇ ਪ੍ਰਭਾਵ ਲੋਕਾਂ ਨੇ ਲੈਣਾ ਅਸੀਂ ਤੇ ਆਪਣੀ ਗੱਲ ਕਹਿਣ ਜਾਣਾ ਕਿਸਾਨ ਵੀ ਜਾਣਗੇ ਮਜ਼ਦੂਰ ਵੀ ਜਾਣਗੇ ਸਾਰੇ ਸ਼ਨਾਰਚੀਲ ਲੋਕ ਜਾਣਗੇ ਪੈਨਸ਼ਨਰ ਜਾਣਗੇ ਮੁਲਾਜ਼ਮ ਜਾਣਗੇ ਤੇ ਸਰਕਾਰ ਨੇ ਦੇਖਣਾ ਸਰਕਾਰ ਪੈ ਚੱਲ ਰਹੀ ਆ ਉਹਦੇ ਕੋਲ ਬਹੁਤ ਸ਼ੀਟਾਂ ਨੇ ਕਰਨ ਪਾਣ ਦੀ ਸ਼ੀਟ ਜਿਹੜੀ ਉਹ ਬਹੁਤਾ ਕੋਈ ਮਹਿਣਾ ਨਹੀਂ ਰਖਾਉਂਦੀ ਅਸੀਂ ਜਿਹੜੇ ਉੱਤੇ ਬਾਕੀ ਚੋਣਾਂ ਲੜ ਲਈਆਂ ਨੇ ਰਾਜਨੀਤਿਕ ਪਾਰਟੀਆਂ ਚਾਹੇ ਉਹ ਕਾਂਗਰਸ ਪਾਰਟੀ ਆ ਚਾਹੇ ਸ਼ਰੋਨੀ 44 ਪਾਲੀਆ ਚਾਹੇ ਭਾਜੀਪੀ ਆ ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਨਾਲਾ ਕਿਉਂ ਨਹੀਂ ਚੱਕਦੇ ਜ਼ਮੀਨਾਂ ਵੇਚਣ ਦੇ ਖਿਲਾਫ ਤੁਸੀਂ ਕਿਉਂ ਨਹੀਂ ਆਵਾਜ਼ ਬੁਲੰਦ ਕਰਦੇ ਇਹ ਮਤਲਬ ਤੁਹਾਡਾ ਉੱਤਰਕਾਂਡੋਂ ਮੈਂ ਚੜਾ ਇਹੋ ਹੀ ਆ ਦੌੜ ਉਹਨਾਂ ਨੂੰ ਵੀ ਸਾਡਾ ਇਹ ਸਵਾਲ ਆ ਇਹ ਜਾਇਦਾਦਾਂ ਲੋਕਾਂ ਦੀ ਆ ਪੰਜਾਬ ਦੀਆਂ ਇਹ ਨਹੀਂ ਵਿਕਣੀਆਂ ਚਾਹੀਦੀਆਂ ਇਹ ਬਿਜਲੀ ਐਕਟ ਜਿਹੜਾ 225 ਆ ਇਹ ਘਾਤਕ ਆ ਪੂੰਜੀਪਤੀਆਂ ਦੀ ਸੇਵਾ ਕਰਨ ਵਾਲਾ ਇਹ ਕੰਪਨੀਆਂ ਆਉਣਗੀਆਂ ਪਹਿਲਾਂ ਸਸਤੀ ਬਿਜਲੀ ਦੇ ਕੇ ਮੁੜ ਕੇ ਲੋਕਾਂ ਕੋਲੋਂ ਬਿਜਲੀ ਦਾ ਜਿਹੜਾ ਆਮ ਸੁਧਾਰ ਲੋਕਾਂ ਕੋਲੋਂ ਉਹ ਹੱਕ ਖੋ ਲੈਣਗੀਆਂ ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਪੰਜਾਬ ਜਾਗੇਗਾ ਤੇ ਇਹ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਨੇ ਚਾਹੇ ਉਹ ਕੇਂਦਰ ਦੀ ਹੈ ਤੇ ਚਾਹੇ ਉਹ ਪੰਜਾਬ ਦੀ ਆ ਉਹਨੂੰ ਮੋੜਾ ਦੇ ਦੇਗਾ ਅੱਜ ਸਭ ਤੋਂ ਪਹਿਲਾਂ ਮੈਂ ਰਤਨ ਸਿੰਘ ਮੰਜਾਰੀ ਪ੍ਰਧਾਨ ਟੈਕਨੀਕਲ ਸਰਵਿਸ ਯੂਨੀਅਨ ਪੰਜਾਬ ਤੇ ਕਨਵੀਨਰ ਸਾਡੇ ਥਣਿਆਂ ਤੋਂ ਅੱਜ ਦਾ ਜਿਹੜਾ ਧਰਨਾ ਹੈ ਅੱਜ ਦਾ ਜਿਹੜਾ ਧਰਨਾ ਹੈ ਇਹ ਬਿਜਲੀ ਬੋਰਡ ਜਿਹੜੀ ਪੰਜਾਬ ਸਰਕਾਰ ਹੈ ਉਹ ਬਿਜਲੀ ਬੋਰਡ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਉਹਨਾਂ ਨੂੰ ਵੇਚਣ ਜਾ ਰਹੀ ਹੈ ਤੇ ਸੈਂਟਰ ਸਰਕਾਰ ਵੱਲੋਂ ਜਿਹੜਾ ਐਮੈਂਡਮੈਂਟ ਇਲੈਕਟ੍ਰਿਸਿਟੀ ਬਿੱਲ 225 ਹੈ ਉਹ ਜਿਹੜਾ ਲਾਗੂ ਕਰਨ ਜਾ ਰਹੀ ਹੈ ਜਿਹੜਾ ਕਿ ਬਹੁਤ ਘਾਤਕ ਹੈ ਪੰਜਾਬ ਲਈ ਪੰਜਾਬ ਦੇ ਕਿਸਾਨਾਂ ਲਈ ਪੰਜਾਬ ਦੇ ਕੰਜ਼ਿਊਮਰ ਕੰਜ਼ਿਊਮਰ ਲਈ ਪੰਜਾਬ ਦੇ ਮੁਲਾਜ਼ਮਾਂ ਲਈ ਉਹ ਅਸੀਂ ਉਹਦੇ ਰੋਸ ਦੇ ਵਜੋਂ ਇਹ ਪੰਜਾਬ ਦੇ ਅੰਦਰ ਸਾਰੀਆਂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਸਟੂਡੈਂਟ ਜਥੇਬੰਦੀਆਂ ਤੇ ਬਿਜਲੀ ਬੋਰਡ ਦੀਆਂ ਜਿਹੜੀਆਂ ਸਾਰੀਆਂ ਜਥੇਬੰਦੀਆਂ ਤੇ ਪੈਨਸ਼ਨਰ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਪ੍ਰੋਟੈਸਟ ਕੀਤਾ ਹੈ ਤੇ ਇਹ ਜਿਹੜਾ ਸਾਡਾ ਧਰਨਾ ਹੈ ਇਹ ਬਹੁਤ ਕੱਟ ਰਿਹਾ ਲੋਕਾਂ 'ਚ ਉਤਸ਼ਾਹ ਹੈਗਾ ਤੇ ਜਿਹੜੀਆਂ ਸਾਡੀਆਂ ਪ੍ਰਾਪਰਟੀਆਂ ਐ ਇਹ ਨਾ ਫੇਕਣ ਅੱਛਾ ਪ੍ਰੋਗਰਾਮ ਅਗਲਾ ਕੀ ਸਾਡਾ ਅਗਲਾ ਪ੍ਰੋਗਰਾਮ ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਇਸੇ ਸੰਘਰਸ਼ ਨੂੰ ਜਿਹੜਾ ਦੋ ਵਰਨਿੰਗ ਇਸ਼ੂ ਨੇ ਪੰਜਾਬ ਦੇ ਅੰਦਰ ਪ੍ਰਾਪਰਟੀਆਂ ਵੇਚਣ ਦਾ ਤੇ ਐਮੈਂਡਮੈਂਟ ਬਿਜਲੀ ਐਕਟ 225 ਉਹਦੇ ਸੰਬੰਧ ਦੇ ਵਿੱਚ ਅਸੀਂ ਜਨਮਹਿਮ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਅੰਦਰ ਮੁਲਾਜ਼ਮਾਂ ਦੇ ਅੰਦਰ ਪੰਜਾਬ ਦੇ ਛੋਟੇ ਦੁਕਾਨਦਾਰ ਹੋਣ ਕਿਸਾਨ ਹੋਣ ਸੱਥਾਂ ਪੰਚਾਇਤਾਂ ਦੇ ਵਿੱਚ ਇਹਨੂੰ ਲੋਕ ਮੁੱਦਾ ਬਣਾਵਾਂਗੇ ਜਨ ਸ਼ਕਤੀ ਦੇ ਨਾਲ ਲੜਾਈ ਲੜਾਂਗੇ ਤੇ ਅਗਲਾ 9 ਤਰੀਕ ਨੂੰ ਤਰਨਤਾਰਨ ਦੇ ਅੰਦਰ ਕੰਸਟੀਚੁਐਂਸੀ ਦੇ ਵਿੱਚ ਜਿੱਥੇ ਜਿਮਲੀ ਚੋਣ ਹੋਣ ਜਾ ਰਹੀ ਹੈ ਉੱਥੇ ਅਸੀਂ ਪੰਜਾਬ ਸਰਕਾਰ ਦਾ ਵਿਰੋਧ ਕਰਾਂਗੇ ਇਹਨਾਂ ਦੋ ਬੰਦਿਆਂ ਤੇ ਕੀ ਕੀ ਲੈ ਕੇ ਮੁੰਦੇ ਲੈ ਕੇ ਜਾਓਗੇ ਅਸੀਂ ਇਹ ਜਿਹੜਾ ਸਾਡਾ ਬਿਜਲੀ ਬੋਰਡ ਦੀਆਂ ਪ੍ਰਾਪਰਟੀਆਂ ਨੇ ਇਹ ਲੋਕਾਂ ਦੀਆਂ ਪ੍ਰਾਪਰਟੀਆਂ ਨੇ ਇਹ দান ਕੀਤੀਆਂ ਹੋਈਆਂ ਪ੍ਰਾਪਰਟੀਆਂ ਨੇ ਕੁਝ ਤੇ ਕੁਝ ਜਿਹੜੀਆਂ ਆਏ ਜਦੋਂ ਸਟੇਬਲ ਹੋਇਆ ਬਿਜਲੀ ਬੋਰਡ ਉਦੋਂ ਜਿਹੜੀਆਂ ਇਹ ਅਕਵਾਇਰ ਕੀਤੀਆਂ ਜ਼ਮੀਨਾਂ ਐ ਔਰ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਐ ਸਾਡੀ ਸਟੇਟ ਜਿਹੜੀ ਪੰਜਾਬ ਦੀ ਪੰਜਾਬ ਐ ਇੱਕ ਖੇਤੀ ਪ੍ਰਦਾਨ ਸੂਬਾ ਹੋਣ ਦੇ ਨਾਤੇ ਸਾਡਾ ਜਿਹੜਾ ਸਾਰਾ ਧਰਮਦਾਰਾ ਜ਼ਮੀਨਾਂ ਤੇ ਚੱਲਦਾ ਐ ਖੇਤੀ ਤੇ ਚੱਲਦਾ ਐ ਇਹ ਅਸੀਂ ਕਿਸੇ ਹੱਦ ਤੱਕ ਵੀ ਆਪਣੀ ਜਿਹੜੀ ਐ ਜ਼ਮੀਨਾਂ ਨਹੀਂ ਵਿਗਣ ਦੇਵਾਂਗੇ ਤੇ ਜਿਹੜਾ ਬਿਜਲੀ ਐਕਟ 225 ਐ ਉਹਨੂੰ ਲਾਗੂ ਨਹੀਂ ਹੋਣ ਦੇਵਾਂਗੇ ਜਦੋਂ ਕਿ 2003 ਤੋਂ ਅਸੀਂ ਹੁਣ ਤੱਕ ਆਪਣੇ ਸੰਘਰਸ਼ਾਂ ਦੇ ਨਾਲ ਆਪਣੇ ਯਤਨਾਂ ਦੇ ਨਾਲ ਲੋਕ ਮੋਰਚਾ ਬਣਾ ਕੇ ਇਹ ਰੋਕਿਆ ਹੋਇਆ ਹੈ ਅਗਰ ਇਹ ਲਾਗੂ ਹੋ ਜਾਂਦਾ ਹੈ ਤਾਂ ਪੰਜਾਬ ਦੇ ਅੰਦਰ ਜਿਹੜੀ ਬਿਜਲੀ ਹੈ ਉਹ ਬਹੁਤ ਆਮ ਬੰਦੇ ਦੀ ਪਹੁੰਚ ਤੋਂ ਦੂਰ ਹੋ ਜਾਏਗੀ ਤੇ ਰੋਜ਼ਗਾਰ ਦੇ ਜਿਹੜੇ ਮਸਲੇ ਹੈ ਉਹ ਕੋਹਾਂ ਦੂਰ ਹੋ ਜਾਣਗੇ ਪੰਜਾਬ ਦੇ ਜਿਹੜੇ ਜੂਥ ਹੈ ਉਹਦੇ ਲਈ ਇਹ ਜਿਹੜਾ ਰੋਜ਼ਗਾਰ ਹੈ ਬਿਜਲੀ ਬੋਰਡ ਦੇ ਰਿਹਾ ਉਹ ਇੱਥੇ ਨਹੀਂ ਮਿਲੇਗਾ ਔਰ ਇਹ ਕੁਝ ਕਾਰਪੋਰੇਟ ਘਰਾਣਿਆਂ ਦੇ ਹੱਥ ਵਿੱਚ ਆ ਜਾਏਗਾ ਉਹ ਆਪਣੀ ਮਨਮਰਜ਼ੀ ਦੇ ਨਾਲ ਰੇਟ ਫਿਕਸ ਕਰਨਗੇ ਤੇ ਰੋਜ਼ਗਾਰ ਦੇਣਗੇ